ਗਿੱਦੜਬਾਹਾ ਹਲਕੇ ਤੇ ਮੈਂ ਸਮਝਦਾ ਕਿ ਕੁੱਬੇ ਤੇ ਲੱਤ ਲੋਟ ਆ ਗਈ ਕਿ ਬਾਈ ਇਲੈਕਸ਼ਨ ਆ ਗਈ। ਜਿਹੜੇ ਪਿਛਲੇ ਲੰਬੇ ਸਮੇਂ ਤੋਂ ਕੰਮ ਰੁਕੇ ਪਏ ਸੀਗੇ, ਉਹ ਹੁਣ ਕੰਮ ਸ਼ੁਰੂ ਹੋ ਗਏ।
ਗਿੱਦੜਬਾਹਾ ਦਾ ਮੱਲਣ ਉਹ ਪਿੰਡ ਹੈ ਜਿੱਥੇ ਸਾਡੀ ਸਰਕਾਰ ਆਉਣ ਤੇ ਸਭ ਤੋਂ ਪਹਿਲਾ ਕੰਮ ਇੱਥੇ ਸ਼ੁਰੂ ਹੋਇਆ ਸੀ।
ਹੰਭਲਾ ਮਾਰੋ, ਜਿਹੜੇ ਕੰਮ ਅੱਜ ਤਕਰੀਬਨ ਪੱਚੀ ਛੱਬੀ ਲੱਖ ਦੇ ਕੰਮ ਅੱਜ ਸ਼ੁਰੂ ਕਰਾ ਕੇ ਚੱਲੇ ਆ, ਇਹ ਤਾਂ ਸਿਰਫ ਇੱਕ ਟ੍ਰੇਲਰ ਹੈ। ਸਾਰੇ ਹਲਕਿਆਂ ਨਾਲੋਂ ਵੱਧ ਵੋਟ ਦੇ ਉੱਪਰ ਗਿੱਦੜਬਾਹਾ ਜਿੱਤਣਾ ਚਾਹੀਦਾ।
ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੰਤਰੀ ਸਾਹਿਬ ਸਾਡੇ ਪਿੰਡਾਂ 'ਚ ਹੋ ਰਹੇ ਕੰਮ ਤੇ ਉਹ ਕੰਮ ਹੈ, ਤੁਹਾਨੂੰ ਯਾਦ ਹੋਣਾ ਹੈ ਕਿ ਸਾਡੇ ਮਾਨਯੋਗ ਮੰਤਰੀ ਸਾਹਿਬ ਔਰ ਐਮਐਲਏ ਸਾਹਿਬ ਲਾਡੀ ਢੋਲ ਜੀ ਔਰ ਸ਼੍ਰੀ ਅਮਨ ਅਰੋੜਾ ਜੀ ਇੱਕ ਮਹੀਨਾ ਪਹਿਲਾਂ ਤਕਰੀਬਨ ਸਾਡੇ ਚ ਆਏ ਸੀ ਔਰ ਉਹਨਾਂ ਨੇ ਪੂਰੇ ਕੰਮਾਂ ਦਾ ਜੋ ਗਿੱਦੜਬਾਹੇ ਦੇ ਵਿਕਾਸ ਲਈ ਉਹਨਾਂ ਦੀ ਰੂਪਰੇਖਾ ਤਿਆਰ ਕੀਤੀ ਸੀ ਔਰ ਅਸੀਂ ਉਹਨਾਂ ਨੂੰ ਪਿੰਡ ਵਾਈਜ਼ ਹਰੇਕ ਪਿੰਡ ਕੰਮ ਦੱਸਿਆ ਸੀ। ਔਰ ਮੈਂ ਅੱਜ ਇਹਨਾਂ ਦਾ ਧੰਨਵਾਦ ਕਰਦਾ ਕਿ ਉਸ ਕੰਮਾਂ ਦੀ ਰੂਪਰੇਖਾ ਤਿਆਰ ਹੋ ਕੇ ਤਕਰੀਬਨ ਪੰਜਾਹ ਕਰੋੜ ਦੇ ਜਿਹੜੇ ਫੰਡ ਆ ਉਹ ਪਿੰਡਾਂ ਲਈ ਰਿਲੀਜ਼ ਹੋਏ ਔਰ ਗਿੱਦੜਬਾਹਾ ਹਲਕੇ ਲਈ ਰਿਲੀਜ਼ ਹੋਏ, ਜਿਹਦੇ ਵਿੱਚੋਂ ਤੁਹਾਡੇ ਪਿੰਡ ਦੀਆਂ ਵੀ ਪਿਛਲੇ ਦਿਨੀ ਪੰਜ ਗਲੀਆਂ ਸਟਾਰਟ ਹੋਈਆਂ। ਤੁਹਾਡੇ ਪਿੰਡ ਥਾਪਰ ਮਾਡਲ ਦਾ ਵੀ ਇਸੇ ਸਰਕਾਰ 'ਚ ਸ਼ੁਰੂ ਹੋਇਆ ਔਰ ਕੰਪਲੀਟ ਹੋਇਆ। ਇੱਕ ਮੈਂ ਹੋਰ ਤੁਹਾਨੂੰ ਦੱਸਣ ਲੱਗਿਆ ਕਿ ਗਿੱਦੜਬਾਹਾ ਬਾਈ ਜੀ, ਗਿੱਦੜਬਾਹਾ ਦਾ ਮੱਲਣ ਉਹ ਪਿੰਡ ਹੈ ਜਿੱਥੇ ਸਾਡੀ ਸਰਕਾਰ ਆਉਣ ਤੇ ਸਭ ਤੋਂ ਪਹਿਲਾ ਕੰਮ ਇੱਥੇ ਸ਼ੁਰੂ ਹੋਇਆ ਸੀ। ਉਹ ਪੰਜ ਕਰੋੜ ਦਾ ਤਕਰੀਬਨ ਤੁਹਾਡਾ ਵਾਟਰ ਵਰਕਸ ਹੈ ਜਿਹੜਾ ਉਹ ਸ਼ੁਰੂ ਕਰਾਇਆ ਸੀ, ਉਹਦੀ ਰੈਨੋਵੇਸ਼ਨ ਕਰਾਈ ਸੀ ਅੱਜ। ਔਰ ਉਸੇ ਕੜੀ ਦੇ ਦੌਰਾਨ ਹੀ ਸਾਡਾ ਹੈਲਥ ਵੈਲਨੈਸ ਸੈਂਟਰ ਪੱਚੀ ਲੱਖ ਰੁਪਏ ਦੀ ਲਾਗਤ ਨਾਲ ਇਸ ਪਿੰਡ 'ਚ ਹੋਇਆ ਔਰ ਸੋਲਿਡ ਵੇਸਟ ਮੈਨੇਜਮੈਂਟ ਦਾ ਔਰ ਜਿਹੜੀਆਂ ਤੁਹਾਡੀਆਂ ਗਲੀਆਂ ਸੀ ਉਹ ਪੰਜ ਸਟਾਰਟ ਹੋ ਗਈਆਂ। ਹੋਰ ਵੀ ਇੱਕ ਬੜੀ ਲੰਮੀ ਤੁਹਾਡੀ ਆਮ ਆਦਮੀ ਪਾਰਟੀ ਦੀ ਟੀਮ ਨੇ ਇੱਕ ਲਿਸਟ ਦਿੱਤੀ ਆ, ਜਿਹੜਾ ਪਹਿਲੇ ਫੇਜ਼ ਦੇ ਕੰਮ ਹੈ ਉਹਦੇ ਫੰਡ ਆ ਗਿਆ, ਕੰਮ ਜਾਰੀ ਹੋ ਗਿਆ। ਅੱਜ ਮਾਣਯੋਗ ਸਾਡੇ ਮੰਤਰੀ ਸਾਹਿਬ ਇਸੇ ਇਵਜ 'ਚ ਹੀ ਆਏ ਹੈ ਕਿ ਉਹਨਾਂ ਕੰਮਾਂ ਦਾ ਨਿਰੀਖਣ ਕਰਨ ਔਰ ਜਿਹੜੇ ਨਵੇਂ ਕੰਮ ਸਟਾਰਟ ਹੋਣੇ ਆ ਉਹਨਾਂ ਤੋਂ ਹੋਰ ਤੁਹਾਡੇ ਕੋਲੋਂ ਡਿਮਾਂਡ ਜਿਹੜੀਆਂ ਆਲਰੇਡੀ ਜਾ ਚੁੱਕੀਆਂ ਉਹਦਾ ਉਦਘਾਟਨ ਅੱਜ ਕੀਤਾ। ਤਾਂ ਮੈਂ ਸਾਹਿਬ ਆਪਣੇ ਵੱਲੋਂ, ਪਿੰਡ ਮੱਲਣ ਦੀ ਸਮੁੱਚੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਪੁਰਜ਼ੋਰ ਕੋਸ਼ਿਸ਼ ਕਰਕੇ ਔਰ ਸੱਚੀ ਸੋਚ ਕਰਕੇ ਇੰਨੇ ਫੰਡ ਪੰਜਾਬ ਸਰਕਾਰ ਤੋਂ ਰਿਲੀਜ਼ ਕਰਾਏ ਆ। ਔਰ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਵਿੱਚ ਗਿੱਦੜਬਾਹਾ ਹਲਕੇ ਦੀ ਜਿਹੜੀ ਨੁਹਾਰ ਆ ਉਹ ਬਦਲੇਗੀ। ਪਰ ਇਹ ਇੱਕ ਮੈਂ ਹੋਰ ਦੱਸਣੀ ਚਾਹੁੰਦਾ ਅੱਜ ਰਾਜਾ ਜੀ ਇੱਥੇ ਇੱਕ ਪਿੰਡ 'ਚ ਲਾਈਵ ਹੋਏ ਬੈਠੇ ਆ, ਬਸ ਕੋਈ ਨਹੀਂ, ਤੇ ਗੱਲਾਂ ਕਰਦੇ ਆ। ਔਰ ਜਿਹੜੀਆਂ ਇਹ ਗਲੀਆਂ ਛੱਡੀਆਂ, ਮੈਂ ਰਾਜਾ ਜੀ ਤੁਹਾਨੂੰ ਦੱਸਣਾ ਚਾਹਣਾ, ਇਹ ਤੁਹਾਡੀ ਸੌੜੀ ਸੋਚ ਨੇ ਛੱਡੀਆਂ ਸੀ ਕਿ ਆਹ ਘਰ ਅਕਾਲੀਆਂ ਦਾ, ਆਹ ਝਾੜੂ ਵਾਲਿਆਂ ਦਾ, ਇਹਨਾਂ ਦੀ ਗਲੀ ਨਹੀਂ ਬਣਾਉਣੀ, ਆਹ ਕੰਮ ਨਹੀਂ ਕਰਨਾ। ਜਿਹੜੇ ਅਸੀਂ ਕੰਮ ਕਰੀ ਜਾਂਦੇ ਹਾਂ, ਉਹ ਰਾਜਨੀਤਿਕ ਸੋਚ ਤੋਂ ਉੱਪਰ ਉੱਠ ਕੇ ਕਰੀ ਜਾਂਦੇ ਆ। ਕੋਈ ਇੱਕ ਬੰਦਾ ਕਹਿ ਦੇ ਕਿ ਕੋਈ ਰਾਜਨੀਤਿਕ ਪੱਖਪਾਤ ਹੋ ਰਿਹਾ, ਇਹ ਤੁਹਾਡੇ ਹੀ ਸਹੇੜੇ ਹੋਏ ਕੰਮ ਆ ਜਾਂ ਛੱਡੇ ਹੋਏ ਕੰਮ ਆ ਜਿਹੜੇ ਤੁਸੀਂ ਅੱਜ ਤੁਹਾਨੂੰ ਚਿੰਤਾ ਹੋ ਗਈ ਹੈ, ਕਿਉਂਕਿ ਜਿਹੜੇ ਤੁਸੀਂ ਫਾਹੇ ਟੰਗੇ ਹੋਏ ਸੀ ਅੱਜ ਉਹ ਰਾਹਤ ਮਹਿਸੂਸ ਕਰਦੇ ਆ। ਸੋ ਇਸ ਕਰਕੇ ਮੈਂ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ ਦਾ, ਢੋਲ ਸਾਹਿਬ ਦਾ, ਸਾਰਿਆਂ ਦਾ, ਬਾਈ ਕਾਕਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਗਲੋਂ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਮਨ ਅਰੋੜਾ ਜੀ, ਜਿਹੜੇ ਕੈਬਨਿਟ ਮੰਤਰੀ ਨੇ, ਉਹ ਆ ਕੇ ਦੋ ਮਿੰਟ ਲਈ ਤੁਹਾਡੇ ਰੂਬਰੂ ਹੋਣਗੇ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਸੰਗਤ ਦਾ, ਮੱਲਣ ਨਗਰ ਦਾ ਬਹੁਤ ਬਹੁਤ ਧੰਨਵਾਦ ਕਿ ਆਉਣ ਤੁਸੀਂ ਇੰਨਾ ਪਿਆਰ ਮਾਣ ਸਤਿਕਾਰ ਬਖਸ਼ਿਆ। ਔਰ ਮੇਰੇ ਤੋਂ ਪਹਿਲਾਂ ਮੇਰੇ ਵੀਰ ਪ੍ਰਿਤਪਾਲ ਸ਼ਰਮਾ ਜੀ ਨੇ ਬੜੇ ਵਿਸਤਾਰ ਦੇ ਵਿੱਚ ਗੱਲ ਕੀਤੀ ਹੈ। ਸਾਰੀ ਸੰਗਤ ਅੱਜ ਇੱਥੇ ਨਗਰ ਦੀ ਮੌਜੂਦ ਹੈ। ਉਚੇਚੇ ਤੌਰ ਤੇ ਮੇਰੇ ਨਾਲ ਮੇਰੇ ਵੱਡੇ ਵੀਰ ਕਾਕਾ ਬਰਾੜ ਜੀ ਐਮਐਲਏ ਸਾਹਿਬ, ਲਾਡੀ ਢੋਲ ਜੀ ਐਮਐਲਏ ਸਾਹਿਬ, ਸ਼ਰਮਾ ਜੀ, ਮੇਰੇ ਵੀਰ ਡਿੰਪੀ ਢਿੱਲੋਂ ਜੀ, ਸਾਡੇ ਵੀਰ ਸੁਖਜਿੰਦਰ ਕੌਣੀ, ਸਾਰੀ ਸਤਿਕਾਰਯੋਗ ਸਾਡੀ ਪਾਰਟੀ ਦੀ ਟੀਮ, ਨਗਰ ਦੀ ਟੀਮ ਸਾਰੀ ਮੌਜੂਦ ਹੈ। ਸਾਥੀਓ, ਮੇਰੇ ਤੋਂ ਪਹਿਲਾਂ ਮੇਰੇ ਵੀਰ ਪ੍ਰਿਤਪਾਲ ਸ਼ਰਮਾ ਜੀ ਨੇ ਸਾਰੀ ਗੱਲ ਹੈ ਜਿਹੜੀ ਤੁਹਾਡੇ ਨਾਲ ਕਰ ਹੀ ਲਈ ਹੈ। ਮੈਂ ਕੋਈ ਬਹੁਤੇ ਵਿਸਤਾਰ ਦੇ ਵਿੱਚ ਨਹੀਂ ਜਾਣਾ, ਮੈਂ ਤਾਂ ਸਿਰਫ ਇੰਨੀ ਗੱਲ ਹੀ ਕਹਿਣੀ ਹੈ, ਇੰਨੀ ਗੱਲ ਹੀ ਜਾਣਦਾ ਕਿ ਰਾਜਨੀਤੀ ਦੇ ਵਿੱਚ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੀ ਰਾਜਨੀਤੀ ਇੱਥੇ ਹੋਈ ਹੈ ਕਿ ਤੇਰ ਮੇਰ ਦੀ, ਫਰਕ ਸਰਕ ਦੀ, ਵੈਰ ਵਿਰੋਧ ਦੀ, ਪਰਚਿਆਂ ਦੀ, ਕਰਪਸ਼ਨਾਂ ਦੀ, ਉਹ ਕੰਮ ਹੈ ਜਿਹੜਾ ਉਹਨੂੰ ਠੱਲ ਪਾਉਣ ਦਾ, ਉਹਨੂੰ ਖਤਮ ਕਰਨ ਦਾ ਵੇਲਾ ਜਿਹੜਾ ਉਹ ਆ ਗਿਆ। ਬਾਈ ਇਲੈਕਸ਼ਨ ਹੈ, ਬਾਈ ਇਲੈਕਸ਼ਨ ਦੇ ਵਿੱਚ ਸਰਕਾਰ ਲਈ ਵੀ, ਪਾਰਟੀਆਂ ਲਈ ਵੀ, ਲੋਕਾਂ ਲਈ ਵੀ ਬਹੁਤ ਸਮਾਂ ਲੱਗਦਾ, ਬਹੁਤ ਐਨਰਜੀ ਲੱਗਦੀ ਹੈ, ਬਹੁਤ ਪੈਸਾ ਲੱਗਦਾ, ਪਰ ਮੈਂ ਸਮਝਦਾ ਕਿ ਕੋਈ ਕੰਮ ਪ੍ਰਮਾਤਮਾ ਨੇ ਚੰਗੇ ਵਾਸਤੇ ਕਰਨਾ ਹੁੰਦਾ ਹੈ। ਗਿੱਦੜਬਾਹਾ ਹਲਕੇ ਤੇ ਮੈਂ ਸਮਝਦਾ ਕਿ ਕੁੱਬੇ ਤੇ ਲੱਤ ਲੋਟ ਆ ਗਈ ਕਿ ਬਾਈ ਇਲੈਕਸ਼ਨ ਆ ਗਈ। ਜਿਹੜੇ ਪਿਛਲੇ ਲੰਬੇ ਸਮੇਂ ਤੋਂ ਕੰਮ ਰੁਕੇ ਪਏ ਸੀਗੇ ਉਹ ਹੁਣ ਕੰਮ ਸ਼ੁਰੂ ਹੋ ਗਏ ਤੇ ਆਉਣ ਵਾਲੇ ਢਾਈਆਂ ਸਾਲਾਂ 'ਚ ਜਦੋਂ ਤੁਸੀਂ ਆਪ ਦਾ ਐਮਐਲਏ ਆਮ ਆਦਮੀ ਪਾਰਟੀ ਦਾ ਚੁਣ ਲਿਆ ਤੇ ਪਿਛਲੀਆਂ ਸਾਰੇ ਸਾਲਾਂ ਦੀਆਂ ਕਸਰਾਂ ਮਸਰਾਂ ਨੇ ਜਿਹੜੀਆਂ ਸਾਥੀਓ ਆਪਾਂ ਸਾਰੇ ਰਲ ਮਿਲ ਕੇ ਕੱਢ ਦਾਂਗੇ।
ਉਸ ਦਿਨ ਅਸੀਂ ਆਏ ਸੀਗੇ, ਮੈਂ ਤੇ ਲਾਡੀ ਢੋਸ ਜੀ, ਬੜੇ ਵਿਸਤਾਰ ਦੇ ਵਿੱਚ ਸਾਥੀਆਂ ਨੇ ਕੰਮ ਕਾਰ ਦੱਸੇ। ਜਿਹੜੇ ਕੰਮ ਕਾਰ ਤੁਸੀਂ ਹੁਕਮ ਕੀਤੇ ਸੀਗੇ, ਉਹਨੂੰ ਸਰਕਾਰ ਨੇ, ਸੀਐਮ ਸਾਹਿਬ ਉਹਨਾਂ ਨੇ, ਅਸੀਂ ਸਾਰਿਆਂ ਨੇ ਸਿਰ ਮੱਥੇ ਪ੍ਰਵਾਨ ਕਰਦੇ ਹੋਏ ਉਹ ਜੋ ਕਈ ਕੰਮ ਨੇ ਜਿਹੜੇ ਚਾਲੂ ਹੋ ਚੁੱਕੇ ਨੇ ਤੇ ਬਾਕੀ ਰਹਿੰਦੇ ਨੇ ਜਿਹੜੇ, ਉਹ ਹੁਣ ਹੋ ਜਾਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਮੇਰੀ ਤੁਹਾਨੂੰ ਬੇਨਤੀ ਇੱਕੋ ਹੀ ਹੈ ਕਿ ਅੱਜ ਤਕਰੀਬਨ ਤਕਰੀਬਨ ਅਸੀਂ ਜਦੋਂ ਆਏ ਸੀਗੇ, ਤਕਰੀਬਨ ਸਵਾ ਸੱਤ ਸੌ ਦੇ ਕਰੀਬ ਕੰਮ ਹੈ ਢਾਈ ਸੌ ਕਰੋੜ ਦੀ ਲਾਗਤ ਦੇ ਨਾਲ, ਉਹ ਨੋਟ ਕਰਕੇ ਲੈ ਕੇ ਔਰ ਸਾਰਿਆਂ ਦੇ ਉੱਪਰ ਕੰਮ ਚੱਲ ਰਿਹਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਜਿਹੜੇ ਟੈਂਡਰ ਲੱਗੇ ਹੋਏ ਨੇ ਤੇ ਕੰਮ ਸ਼ੁਰੂ ਹੋਣ ਵਾਲੇ ਨੇ, ਉਹ ਸਾਰੇ ਕੰਮ ਸ਼ੁਰੂ ਹੋਣਗੇ। ਮੇਰੀ ਬੇਨਤੀ ਤੁਹਾਨੂੰ ਇਹੀ ਹੈ ਕਿ ਬਹੁਤ ਲੰਮਾ ਸਮਾਂ ਤੁਸੀਂ ਬਰਬਾਦ ਕਰ ਲਿਆ, ਬਹੁਤ ਲੰਮਾ ਸਮਾਂ ਆਪਣਾ ਅਜਾਈਂ ਨਿਕਲ ਗਿਆ। ਪੂਰੇ ਮਾਲਵੇ ਦੀਆਂ ਉਣਹੱਤਰ ਸੀਟਾਂ ਦੇ ਵਿੱਚੋਂ ਤਿੰਨ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਕੋਲ ਨਹੀਂ ਆਈਆਂ, ਉਹਨਾਂ ਦੇ ਵਿੱਚੋਂ ਗਿੱਦੜਬਾਹਾ ਇੱਕ ਸੀਗਾ। ਤੇ ਅੱਜ ਤੁਸੀਂ ਦੇਖ ਰਹੇ ਹੋ ਕਿ ਸਰਕਾਰ ਦੇ ਕੰਮਾਂ ਦੀ ਗੱਲ ਕਰ ਲਈਏ, ਪਹਿਲੇ ਢਾਈਆਂ ਸਾਲਾਂ ਦੇ ਵਿੱਚ ਪੰਤਾਲੀ ਹਜ਼ਾਰ ਨੌਕਰੀਆਂ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ਾਂ ਤੋਂ। ਅੱਜ ਸਕੂਲਾਂ ਹਸਪਤਾਲਾਂ ਦੀ ਨੁਹਾਰ ਉਹ ਬਦਲਣ ਲੱਗੇ ਹੋਏ ਆ। ਪਹਿਲਾਂ ਜਿਹੜੇ ਕਹਿੰਦੇ ਸੀਗੇ ਕਿ ਬਿਜਲੀ ਕਿੱਥੋਂ ਦੇਣਗੇ, ਬਿਜਲੀ ਖੇਤਾਂ ਨੂੰ ਵੀ ਮਿਲ ਰਹੀ ਹੈ, ਦਿਨੇ ਮਿਲ ਰਹੀ ਹੈ, ਹਰ ਘਰ ਨੂੰ ਛੇ ਸੌ ਰੁਪਏ ਯੂਨਿਟ ਬਿਜਲੀ ਦਾ ਫ੍ਰੀ। ਜੇ ਇਹ ਸਾਰਾ ਕੁਝ ਹੋ ਸਕਦਾ ਮੇਰੇ ਵੀਰੋ, ਇਹ ਇੰਨੇ ਸਾਲਾਂ ਦਾ ਕਿਉਂ ਨਾ ਹੋਇਆ? ਇਹ ਸੋਚਣ ਦੀ ਲੋੜ ਹੈ। ਕੀ ਬਦਲਿਆ? ਆ ਉਹੀ ਗ੍ਰਿਡ ਨੇ, ਉਹੀ ਤਾਰਾਂ ਨੇ, ਉਹੀ ਖੰਭੇ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਮੁਲਾਜ਼ਮ ਨੇ। ਪਹਿਲਾਂ ਬਿਜਲੀ ਆਉਂਦੀ ਨਹੀਂ ਸੀਗੀ, ਹੁਣ ਆ ਝੋਨੇ ਦਾ ਸੀਜ਼ਨ ਜੀਰੀ ਦਾ ਨਿਕਲ ਕੇ ਗਿਆ, ਹੁਣ ਜਾਂਦੀ ਰਹੇਗੀ। ਬਦਲਿਆ ਕੀ ਹੈ? ਸਿਰਫ ਇੱਕ ਚੀਜ਼ ਬਦਲੀ ਹੈ ਕਿ ਬੇਈਮਾਨਾਂ ਨੂੰ ਲਾਂਭੇ ਕਰਕੇ ਚੰਗੀ ਇਮਾਨਦਾਰ ਨੀਅਤ ਤੇ ਸੋਚ ਵਾਲੇ ਨੇ ਜਿਹੜੇ ਤੁਸੀਂ ਉਹਨਾਂ ਨੂੰ ਲਿਆਂਦਾ। ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤਕੜੇ ਹੋ ਜਾਓ, ਹੰਭਲਾ ਮਾਰੋ। ਜਿਹੜੇ ਕੰਮ ਅੱਜ ਤਕਰੀਬਨ ਪੱਚੀ ਛੱਬੀ ਲੱਖ ਦੇ ਕੰਮ ਅੱਜ ਸ਼ੁਰੂ ਕਰਾ ਕੇ ਚੱਲੇ ਆ, ਇਹ ਤਾਂ ਸਿਰਫ ਇੱਕ ਟ੍ਰੇਲਰ ਹੈ। ਜਿੰਨੇ ਕੰਮ ਰਹਿੰਦੇ ਨੇ ਸਾਰੇ ਕਰਾਵਾਂਗੇ, ਪਰ ਇਹਦੇ 'ਚ ਇਹਦੇ 'ਚ ਇਹ ਗੁੜ ਗੁੜ ਤੁਹਾਨੂੰ ਪਾਉਣਾ ਪੈਣਾ। ਜਿੰਨਾ ਗੁੜ ਪਾ ਦੋਗੇ ਓਨਾ ਮਿੱਠਾ ਹੋ ਜਾਊਗਾ। ਆ ਹੁਣ ਵੀ ਕੰਮ ਹੋ ਜਾਣਗੇ, ਆਪਦਾ ਐਮਐਲਏ ਚੁਣ ਦੋਗੇ ਤੇ ਕੰਮਾਂ ਦੀ ਲਹਿਰਾਂ ਵਹਿਰਾਂ ਨੇ ਜਿਹੜੀਆਂ ਉਹ ਚੱਲ ਪੈਣੀਆਂ ਨੇ। ਸੋ ਮੇਰੀਆਂ ਜੇ ਬੇਨਤੀਆਂ ਪ੍ਰਵਾਨ ਨੇ ਤੇ ਇੱਕ ਵਾਰ ਗੱਜ ਵੱਜ ਕੇ ਗੁਰੂ ਸਾਹਿਬ ਦੀ ਫਤਿਹ ਕਰਿਓ, ਪ੍ਰਵਾਨ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪਹਿਲਾਂ ਤਾਂ ਇਹ ਸੀਗਾ ਕਿ ਗਿੱਦੜਬਾਹਾ ਦੀ ਚੋਣ ਜਿੱਤਣੀ ਚਾਹੀਦੀ ਹੈ ਪਾਰਟੀ, ਆਮ ਆਦਮੀ ਪਾਰਟੀ। ਪਰ ਹੁਣ ਇਹ ਪਹਿਲਾਂ ਵੀ, ਕਿਉਂਕਿ ਇਸ ਕਰਕੇ ਅਸੀਂ ਮੰਨ ਕੇ ਚੱਲਦੇ ਸੀਗੇ, ਪਹਿਲਾਂ ਵੀ ਟੀਮ ਇੱਥੇ ਆਮ ਆਦਮੀ ਪਾਰਟੀ ਦੀ ਸਾਰੇ ਵਰਕਰ ਸਾਥੀ ਸਾਡੇ ਵੀਰ, ਮੇਰੇ ਵੀਰ ਕਰੋਣੀ ਹੋਣੀ, ਮੇਰੇ ਵੀਰ ਪ੍ਰਿਤਪਾਲ ਹੋਣੀ, ਸਾਰੇ ਬੜੇ ਤਕੜੇ ਨੇ, ਜੁਝਾਰੂ ਨੇ। ਪਰ ਹੁਣ ਤਾਂ ਸੋਨੇ ਤੇ ਸੁਹਾਗਾ ਹੋ ਗਏ। ਬਾਈ ਡਿੰਪੀ ਹੋਣੀ ਵੀ ਆਪਦੀ ਸਾਰੀ ਟੀਮ ਦੇ ਨਾਲ ਪਰਿਵਾਰ 'ਚ ਸ਼ਾਮਲ ਹੋ ਗਏ, ਇੱਕ ਤੇ ਇੱਕ ਗਿਆਰਾਂ ਹੋ ਗਏ ਆਪਾਂ। ਸੋ ਤਕੜੇ ਹੋ ਕੇ ਹੰਬਲਾ ਮਾਰਨਾ ਤੇ ਇਹ ਚੈਲੰਜ ਲੈ ਕੇ ਚੱਲਣਾ ਹੁਣ ਕਿ ਇਕੱਲਾ ਗਿੱਦੜਬਾਹਾ ਜਿੱਤ ਕੇ ਆਪਾਂ ਆਮ ਆਦਮੀ ਪਾਰਟੀ ਦੀ ਝੋਲੀ ਜਾਂ ਮਾਨ ਸਾਹਿਬ ਉਹਨਾਂ ਨੂੰ ਦੇਣਾ ਹੈਗਾ। ਪੂਰੇ ਪੰਜਾਬ ਦੇ ਵਿੱਚ ਚਾਰ ਬਾਈ ਇਲੈਕਸ਼ਨਾਂ ਨੇ, ਗਿੱਦੜਬਾਹਾ, ਡੇਰਾ ਬਾਬਾ ਨਾਨਕ, ਚੱਬੇਵਾਲ ਤੇ ਬਰਨਾਲਾ। ਸਾਰੇ ਹਲਕਿਆਂ ਨਾਲੋਂ ਵੱਧ ਵੋਟ ਦੇ ਉੱਪਰ ਗਿੱਦੜਬਾਹਾ ਜਿੱਤਣਾ ਚਾਹੀਦਾ। ਜੇ ਮੱਲਣ ਵਾਲੇ ਮੇਰੀ ਇਸ ਗੱਲ ਦੇ ਨਾਲ ਸਹਿਮਤ ਨੇ ਤੇ ਇੱਕ ਵਾਰ ਗੁਰੂ ਸਾਹਿਬ ਦੀ ਫਤਿਹ ਜਿਹੜੀ ਉਹ ਪ੍ਰਵਾਨ ਕਰਿਓ ਗੱਜ ਵੱਜ ਕੇ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।